ਸਰਪੰਚੀ ਚੋਣਾਂ ਹੋ ਨਿਬੜੀਆਂ ਨੇ, ਸਰਪੰਚ ਵੀ ਪਿੰਡਾਂ ਦੇ ਵਿੱਚ ਬਣ ਚੁੱਕੇ ਨੇ, ਪਰ ਲੜਾਈਆਂ ਹਜੇ ਵੀ ਜਾਰੀ ਨੇ। ਪੰਜਾਬ ਦੇ ਜਲਾਲਾਬਾਦ ਦੇ ਇੱਕ ਪਿੰਡ ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪਿੰਡ ਦੇ ਵਿੱਚ ਤਿੰਨ ਵਾਰ ਲੜਾਈ ਹੋ ਚੁੱਕੀ ਹੈ। ਇਲਜ਼ਾਮ ਲੋਕਾਂ ਦੇ ਵੱਲੋਂ ਨਵੇਂ ਸਰਪੰਚ ਤੇ ਲਾਏ ਗਏ ਨੇ ਕਿ ਅਸੀਂ ਉਹਨਾਂ ਨੂੰ ਵੋਟ ਨਹੀਂ ਪਾਈ ਜਿਹੜੇ ਕਿ ਸਰਪੰਚ ਬਣੇ ਨੇ, ਜਿਸ ਕਰਕੇ ਸਾਨੂੰ ਟਾਰਗੇਟ ਕੀਤਾ ਜਾਂਦਾ ਤੇ ਸਾਡੇ ਤੇ ਜੋ ਹੈ ਲੜਾਈਆਂ ਕਰਵਾਈਆਂ ਜਾ ਰਹੀਆਂ ਨੇ, ਸਾਡੇ ਤੇ ਜੋ ਹੈ ਅਟੈਕ ਕੀਤੇ ਜਾ ਰਹੇ ਨੇ। ਤਾਂ ਮਾਮਲਾ ਜਲਾਲਾਬਾਦ ਦੇ ਪਿੰਡ ਦਾ ਸਾਹਮਣੇ ਹੈ। ਜਲਾਲਾਬਾਦ ਦੇ ਪਿੰਡ ਝੁੰਗੀਆਂ ਆਨੰਦ ਸਿੰਘ ਵਾਲਾ, ਚੱਕ ਢਾਬ ਖੁਸ਼ਹਾਲ ਜੋਈ ਦਾ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਮੌਜੂਦਾ ਸਰਪੰਚ ਤੇ ਪਿੰਡ ਦੇ ਢਾਣੀ ਦੇ ਲੋਕਾਂ ਨੇ ਗੰਭੀਰ ਇਲਜ਼ਾਮ ਲਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵੋਟਾਂ ਨਹੀਂ ਪਾਈਆਂ, ਜਿਸ ਕਰਕੇ ਰੰਜਿਸ਼ ਤਹਿਤ ਸਾਡੇ ਤੇ ਜੋ ਹੈ ਵਾਰ ਕਰਾਏ ਜਾ ਰਹੇ ਨੇ, ਸਾਡੇ ਤੇ ਜੋ ਹੈ ਹਮਲੇ ਕਰਵਾਏ ਜਾ ਰਹੇ ਨੇ। ਇਹ ਪਿੰਡ ਵਾਲਿਆਂ ਦੇ ਵੱਲੋਂ ਗੱਲ ਆਖੀ ਗਈ ਹੈ, ਇਲਜ਼ਾਮ ਜਿਹੜੇ ਨੇ ਮੌਜੂਦਾ ਸਰਪੰਚ ਤੇ ਲਾਏ ਗਏ ਨੇ। ਉਸ ਤੋਂ ਬਾਅਦ ਮੌਜੂਦਾ ਸਰਪੰਚ ਵੀ ਜਿਹੜੇ ਉਹ ਕੈਮਰੇ ਦੇ ਸਾਹਮਣੇ ਆਏ ਨੇ, ਉਹਨਾਂ ਨੇ ਆਪਣਾ ਪੱਖ ਰੱਖਿਆ। ਕੀ ਕਹਿਣਾ ਸਾਰਿਆਂ ਦਾ, ਤੁਹਾਨੂੰ ਉਹ ਵੀ ਅਸੀਂ ਸੁਣਾ ਦਿੰਦੇ ਹਾਂ।
ਆਖਾਂ ਰੋਜ਼ ਕਾਪੇ ਨਾ ਕਦੇ ਇੱਧਰੋਂ ਵੱਢੀ ਜਾਂਦੇ ਨੇ, ਕਦੇ ਇੱਧਰੋਂ ਵੱਢੀ ਜਾਂਦੇ ਨੇ।
ਬਣਾ ਬੇਟੀ।
ਪੰਜ ਮੇਰੇ ਲੜਕੇ ਹੈਗੇ ਨੇ, ਮੈਂ ਤਾਂ ਵੀਰ, ਮੈਂ ਮੇਰੇ ਪੰਜ ਲੜਕੇ, ਮੈਂ ਤਾਂ ਨਾ ਵੋਟਾਂ ਵਾਲੇ ਪੈਸੇ ਨਾ ਮੈਂ ਉਹਨਾਂ ਕੋਲ ਲੈ ਤੇ ਨਾ ਮੈਂ ਉਹਨਾਂ, ਮੈਂ ਕਿਹਾ ਮੈਂ ਆਦੀ ਇੱਜ਼ਤ ਨਹੀਂ ਵੇਚਣੀ।
ये इस तरह भी पंचायती जगह है ना।
ਅਗਾ ਬਣਨ ਤਾਂ ਆਦੀ ਮਰਜ਼ੀ ਨਾਲ ਜਿਹੜਾ ਕੋਈ ਮਰਜ਼ੀ ਬਣ ਜਾਵੇ। ਹੁਣ ਉਹ ਬਣ ਗਏ ਤੇ ਥੋੜਾ ਵੀ ਹੁਣ ਸਾਨੂੰ ਕੁੱਟਾ ਮਾਰੀ ਕਰਦੇ ਹੋ। ਮੇਰੇ ਨਿੱਕੇ ਨਿੱਕੇ ਧੀਆਂ ਦੇ ਮੂੰਹ ਸੁੱਕੇ ਫਿਰਦੇ, ਵਿਆਹੀ ਹੋਏ ਤੇ ਬੱਕਰੇ ਮੂੰਹ ਸੁੱਕੇ ਪਏ। ਹਾਂ, ਦੱਸ ਬਣਾ ਬਾਲੜੀ ਤੇ ਕਿੰਨਾ ਮੈਂ ਘਰ ਪਰ ਬ੍ਰਾਂਡ ਦੇ ਨਾਲ ਵੇਖ ਬਾਲੜੀ ਤੇ ਕੀ ਹੋਇਆ ਆ। ਸਾਡਾ ਵੇਖ ਵਾਟਰ ਕੂਲਰ ਤੋੜ ਦਿੱਤਾ, ਸਾਰੀ ਚੀਜ਼। ਅਜੇ ਨਹੀਂ ਨੰਨ ਸੀ ਦਾ ਖਾਂਦਾ ਪਿਆ, ਅਜੇ ਸਾਡੇ ਸਿਰ ਵੱਡਾ ਟੁੱਕੀ ਚੱਲੀ ਖਲੀ।
ਅੱਜ ਕਿੱਥੇ ਲੜਾਈ ਹੋਈ ਸੀ?
ਹਾਂ, ਜੋ ਪਾਲਾ ਸਿੰਘ ਦੇ ਘਰੇ ਹੋਈ ਹੈ।
ਪਾਲਾ ਸਿੰਘ ਦੇ ਘਰੇ?
ਹਾਂਜੀ। ਹਾਂ, ਸਾਡੇ ਮਾਲ ਤਕਰੀਬਨ ਕੋ ਸਫੈਦਾ ਜਿਹੜਾ ਉਹਨਾਂ
ਪਿੰਡ 'ਚ ਕਿੰਨੇ ਘਰ ਨੇ ਜਿਨ੍ਹਾਂ ਘਰੇ ਲੜਾਈ ਹੋਈ?
ਹਾਂ
ਘਰੇ ਮੰਗਲਵਾਰ ਦੀ ਰਾਤ ਨੂੰ ਹੋਈ ਆ ਤੇ ਉਸੇ ਰਾਤ ਸਾਡੇ ਘਰੇ ਹੋਈ ਆ।
ਹਾਂ। ਹਾਂ।
ਤੇ ਵਿੱਚ ਮੰਗਲ ਗਿਆ, ਬੁੱਧ ਗਿਆ ਤੇ ਅੱਜ ਮਨ ਸੁਬਾ ਫੇਰ ਹੋ ਗਈ।
ਅੱਛਾ, ਇਹ ਮਸਲਾ ਵੋਟਾਂ ਦਾ ਹੀ ਹੈ?
ਹਾਂਜੀ। ਬਸ ਮਸਲਾ ਵੋਟਾਂ ਦਾ ਹੀ ਹੈ।
ਅੱਛਾ।
ਵੋਟਾਂ ਤੇ ਨਰੇਗਾ ਵਾਲਾ ਕੰਮ।
ਵੋਟ ਨਰੇਗਾ ਵਾਲਾ ਕੰਮ ਸੀ, ਫਿਰ ਵੀ ਚਲ ਪਾਰਟੀ ਵਿੱਚ
ਮੇਰਾ ਭਾਈ ਹੈ ਨਾ ਜੋ ਵੀ ਪਾਰਟੀ, ਮਤਲਬ ਕਿ ਨਰੇਗਾ ਵਾਲਾ ਕੰਮ ਪਹਿਲਾਂ ਕਰਵਾਦਾ ਸੀ, ਪੁਰਾਣਾ ਸਰਪੰਚ ਸੀ ਨਾ, ਤੇ ਉਹਦੇ ਕਾਰਨ ਹੁਣ ਨਰੇਗਾ ਵਾਲਾ ਕੰਮ ਨਹੀਂ ਕਰਦੇ ਸੀ।
ਹਾਂ।
ਸਿਰਫ 6 ਦਿਨ ਲਾਏ ਨੂੰ ਤੇ ਚੋਣ ਜਾਬਤਾ ਲੱਗ ਗਏ, ਉਹਦੇ ਬਾਅਦ ਬੰਦ ਹੋ ਗਏ। ਉਹਨਾਂ ਕਿ ਚਲ ਬੱਚਾ ਪੜ੍ਹਾ ਲਿਖਾ, ਚੱਲ ਵੀ ਆਪਾਂ ਕੰਮ ਕਰਨਾ ਜ਼ਰੂਰ, ਆਪਾਂ ਇੱਕ ਦੂਜੇ ਦੇ ਸਿਰ 'ਚ ਬੱਠਲ ਮਾਰਨ, ਚਲ ਉਹਨਾਂ ਨੂੰ ਤਾਂ ਸਾਨੂੰ ਕੰਮ ਮਿਲ ਗਿਆ ਤੂੰ ਕਰ ਲਓ, ਜੇ ਉਹਨਾਂ ਨੂੰ ਮਿਲ ਗਿਆ ਤੂੰ ਕਰ ਲਓਗੇ। ਉਹ ਜ਼ਰੂਰ ਤਾਂ ਨਹੀਂ ਅਸੀਂ ਨਰੇਗਾ ਦੀ ਕਮਾਈ ਕਰਕੇ ਖਾਵਾਂਗੇ। ਉਹ ਅੱਜ ਮੇਰੇ ਧੀਆਂ ਤਾਂ ਸਰੋਂ ਵੱਢਣ ਜਾਉਣ ਤਾਂ ਤਿਆਰ ਹੋਏ ਫਿਰਨ ਵੀ ਸਰੋਂ ਵੱਢ ਲੈਣੇ ਹੈਗੇ।
ਹੂੰ।
ਹਾਂ, ਹੈ ਨਹੀਂ ਨਾ ਜਾਨ ਤਸੂਲੀ ਦੇ ਅਮਰ ਦਾ ਨੰਦਾ ਹੀ ਇਹਨਾਂ ਦੇ ਆਸਰਾ ਲੈ ਤੇ ਆਏ ਤੇ ਆਏ।
ਨਹੀਂ, ਹੁਣ ਕੌਣ ਇੱਥੇ ਤੁਹਾਡੇ ਗੱਲ ਪੈ ਕੌਣ ਆਇਆ ਇੱਥੇ ਜਦੋਂ ਲੜਾਈ ਹੋਈ?
ਕਦੋਂ? ਸਾਡੇ ਮੰਨ ਲਓ ਇੱਕ ਤਾਂ ਮੈਂਬਰ ਪਿਛਲੀ ਵਾਰ ਵੀ ਹਾਰ ਗਿਆ ਸੀ, ਹੁਣ ਵੀ ਮੈਂਬਰ ਹਾਰ ਗਿਆ। ਉਹ ਕਹਿੰਦੇ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ ਜੇ।
ਹੂੰ। ਕੀ ਨਾਂ ਹੈ?
ਬਚਨ ਸਿੰਘ।
ਅੱਛਾ।
ਤੇ ਦੂਜਾ ਬਾਕੀ ਜਿਹੜੇ ਪਿੰਡ ਦੇ ਗੁੰਡਾਕਾਰੀ ਸੱਦੀ ਨੇ, ਤੇ ਸਾਡਾ ਬੱਚਾ ਸੀਗਾ, ਉਹ ਇੱਥੇ ਲੰਘਦਾ ਸੀ ਤੇ ਉਹਨੂੰ ਕਹਿ ਦਿੰਦੇ ਤੂੰ ਹਰਨ ਮਾਰਨਾ ਹੈ, ਉਹ ਕਰਨ ਮੋੜ ਤੇ ਬੇਟਾ ਕੋਈ ਚੀਜ਼ ਆ ਜਾ, ਆਪਾਂ ਨੂੰ ਹੁੰਦਾ ਹੀ ਵੀ ਬੱਚਾ ਥੱਲੇ ਨਾ ਆ ਜਾਵੇ। ਤੇ ਮੈਨੂੰ ਕਿਹਾ, ਮੈਂ ਕਿ ਚੱਲ ਬੱਚੇ ਨੂੰ ਸਮਝਾ ਲਵਾਂਗੇ। ਤੇ ਮੇਲੇ ਤੇ ਨਾ ਸਿਰਫ ਇੱਕ ਤਾਰ ਲੱਗਣ ਦਾ ਝਗੜਾ ਬਣਿਆ।
ਹੂੰ।
ਸਾਡਾ ਕਿਸੇ ਨਾਲ ਨਾ ਰੰਜ ਨਾ ਦੁਸ਼ਮਣੀ ਕਿਸੇ ਨਾਲ ਵੀ ਨਹੀਂ ਹੈਗੀ। ਸਾਨੂੰ ਇਹਨਾਂ ਸਾਰੇ ਜੀ ਜੀ ਕਰਦੇ ਸੀ। ਆਹ ਦੁਕਾਨ ਆ ਮੇਰੀ, ਸਾਰੀ ਦੁਕਾਨ ਤੇ ਕੋਈ ਮਾੜਾ ਮੋਟਾ ਸੌਦਾ ਪਾ ਲੈਂਦੇ ਸੀ, ਕੋਈ 400-500 ਤੇ ਦਿਹਾੜੀ ਦਾ ਵਿੱਚ ਸੌਦਾ ਪਾਉਂਦੇ ਰਹੇ ਹੈਗੇ। ਬਸ ਆਹ ਸਾਡਾ ਕੰਮ ਕਾਰ ਹੈਗਾ ਸੀ।
ਹੂੰ।
ਹੁਣ ਦੱਸੋ ਹੁਣ ਅਸੀਂ ਕੀ ਕਰੀਏ? ਸਾਡੇ ਬੱਚਿਆਂ ਦੇ ਵੀ ਸਾਹ ਸੁੱਕੇ ਖੜੇ, ਸਾਡੇ ਵੀ ਸਾਹ ਸੁੱਕੇ ਖੜੇ ਨੇ। ਆਹ ਇੱਟਾਂ ਰੋੜ ਮੇਰੀ ਧੀਆਂ, ਤੁਹਾਨੂੰ ਸੁਣਾਈਏ ਨਾ ਵੀਡੀਓ, ਤੁਸੀਂ ਆਖੋ ਜੀ ਬਈ ਬੱਚਿਆਂ ਦੀ ਕੁੜੀਆਂ ਰੋਈ ਜਾਂਦੀਆਂ ਨੇ।
ਕੋਈ ਹੂੰ।
ਤੁਸੀਂ ਮੇਰਾ ਪੁੱਤਰ ਬਣ ਕੇ ਮੇਰੀ ਗੁੱਡੀਆ ਦੇ ਇੱਕ ਵੀਡੀਓ ਸੁਣ। ਮੇਰੀ ਇੱਕ ਨੂੰਹ ਨੂੰ ਬੱਚਾ ਹੋਣ ਵਾਲਾ ਸੀ, ਤਿੰਨ ਮੇਰੀਆਂ ਲੜਕੀਆਂ ਸੀ, ਚਾਰੇ ਮੁਆੜ ਆ ਗਏ ਨੇ, ਘਰੇ ਕੋਈ ਵੀ ਨਹੀਂ ਹੈਗਾ ਸੀ ਸਾਡਾ ਬੱਚਾ ਵੀ।
ਹੂੰ। ਹੂੰ।
ਮੰਨ ਲਓ ਸਾਡਾ ਪਰਿਵਾਰ 'ਚ ਕੋਈ ਨੀ, ਮੇਰੀ ਚਾਰੇ ਲੜਕੇ।
ਜੇ ਪਰਿਵਾਰ ਆਪਣਾ ਰੁਕਦਾ ਸੀ, ਪਾਪਾ ਰੁਕਦੇ ਸੀ, ਬ੍ਰਦਰ ਰੁਕਦੇ ਸੀ, ਫਿਰ ਜਾਂ ਬੰਦਾ ਆਇਆ ਫਿਰ ਕਤਲ ਹੋਣਾ ਸੀਗਾ।
ਹੂੰ।
ਫਿਰ ਭੈਣ ਪਾਪਾ ਨੂੰ ਕੁੱਟਣਾ, ਕੁੱਟਮਾਰ ਕਰਨ ਜਾਂ
ਤੂੰ ਸੁਣਾ ਵੀ ਨਹੀਂ ਤਾਂ ਅੰਕਲ ਨੂੰ ਸੁਣਾ ਸੁਣਾ
ਹੈਗੀ ਕੋਈ ਨੀ ਕਿਸੇ ਕੋਲ
ਬ੍ਰਦਰ ਫੋਨ
ਹੈਗੀ? ਸੁਣਾ ਦੇ
ਵੀਡੀਓ ਹੈਗੀ ਕੋਈ ਨੀ।
ਹੈਗਾ ਮੇਰੇ।
ਫੋਨ, ਸੁਣਾ ਦੇ ਮੇਰੇ ਬੱਚੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਸ਼ਰਾਣੀ।
ਹੂੰ।
ਕਿਹੜਾ ਪਿੰਡ ਹੈ?
ਪਿੰਡ ਤਾਂ ਹੋਣਾ ਜਿੰਨਾ ਪਰਿਵਾਰ ਦੇ ਵਿੱਚ ਬੈਠੇ ਤੇ ਪਿੰਡ ਵਾਲਿਆਂ ਦੇ ਆਸਰੇ ਲੈ ਕੇ ਬੈਠੇ ਆ ਤੇ ਢਾਣੀਆਂ ਦੇ ਆਸਰੇ ਲੈ ਕੇ ਬੈਠੇ ਆ।
ਬਾਈ ਜੋ ਬਹੁਤ ਵਾਕੀ ਕੀਤੀ ਜਾਂਦੇ ਨੇ, ਅੱਜ 8 ਦਿਨ 5 ਦਿਨ ਹੋ ਗਏ।
ਹੂੰ।
ਔਰ ਸਾਡਾ ਪਿੰਡ ਕਿਹੜਾ ਕਿਵੇਂ ਆਂਦੇ?
ਦਿਨ ਦੇ ਬੰਦੇ ਗਏ ਤੇ ਮਗਰ ਬੁੜੀਆਂ ਖਿੱਚ ਕੇ ਲੈ ਜਾਂਦੇ।
ਜੇ ਸਾਡੇ ਕੋਲ ਪੁੱਤਰਾ ਪੈਲੀ ਲਈ ਜਾਂ ਤਾਂ ਅਸੀਂ ਕਿਸੇ ਦੋ ਮਰਲੇ ਮੁੱਲ ਲੈ ਕੇ ਬਹਿ ਜਾਂਦੇ, ਸਾਨੂੰ ਕੀ ਲੋੜ ਸੀ ਕਬਰਾਂ 'ਚ ਵੜ ਤੇ ਬਹਿਣ। ਅੱਜ ਖੜੇ ਪੈਰ ਤਾਂ ਸਮਾਨ ਚੱਕ, ਸਮਾਨ ਚੱਕਵਾ ਜਾਣੇ, ਚੱਕ ਲਵਾਂ ਤੇ ਸਮਾਨ ਚਲੇ ਜਾਵਾਂ ਤੇ ਕਿਧਰ ਉੱਥੇ ਨਹਿਰ ਤੇ ਕਿਤੇ ਕੁੱਲੀ ਬਣਾ ਲਵਾਂ। ਤੇ ਚੱਲ ਜੇ ਤੁਸੀਂ ਐਤਕੀ ਨਹੀਂ ਸਰਪੰਚ ਬਣੇ, ਤੁਸੀਂ ਅਗਾਂਹ ਨੂੰ ਪਾ ਦੇਵਾਂਗੇ, ਕਿੱਡੀ ਕੁ ਗੱਲ ਖਰੇ ਆਪਾਂ ਤੁਹਾਡੇ ਨਾਲ ਠੰਡੇ ਵੀ ਹੋ ਜਾਵਾਂਗੇ।
ਸਰਪੰਚ ਸਿਰ ਨਾਲ ਹੁੰਦਾ ਹੈ ਜਦੋਂ ਹੀ ਆਉਂਦੇ ਨੇ ਬਾਈ ਜੀ।
ਹਾਂ।
ਸਰਪੰਚ ਸਾਹਿਬ, ਕੀ ਮਸਲਾ ਹੈਗਾ ਤੁਹਾਡੇ ਪਿੰਡ ਦੇ ਬਾਹਰ ਢਾਣੀ ਹੈ ਪੰਚਾਇਤੀ ਜ਼ਮੀਨ ਦੇ ਵਿੱਚ, ਉੱਥੇ ਲਗਾਤਾਰ ਕਹਿੰਦੇ ਤਿੰਨ ਵਾਰੀ ਲੜਾਈ ਹੋ ਗਈ, ਕੀ ਕਾਰਨ ਹੈ?
ਹਾਂਜੀ। ਕਾਰਨ ਕੋਈ ਨਹੀਂ ਜੀ, ਸਿਰਫ ਇਹ ਪੰਚਾਇਤੀ ਇਲੈਕਸ਼ਨ ਤੋਂ ਹੀ ਚੱਲ ਰਿਹਾ, ਜਿਹੜਾ ਕਿ ਇਹਨਾਂ ਨੂੰ ਦੂਸਰੀ ਧਿਰ ਹਾਰੀ ਹੋਈ ਆ, ਉਹਨੂੰ ਬਰਦਾਸ਼ਤ ਨਹੀਂ ਹੋ ਰਿਹਾ। ਅਸੀਂ ਪਿੰਡ 'ਚ ਕੰਮ ਕਰਨਾ ਚਾਹੁੰਦੇ ਆ, ਇਹ ਹਰ ਕੰਮ ਵਿੱਚ ਵਿਘਨ ਪਾ ਰਹੇ ਆ। ਇਹ ਕੰਮ ਨਹੀਂ ਕਰਨਾ ਦੇਣਾ ਚਾਹੁੰਦੇ ਲੋਕਾਂ ਨੂੰ, ਬੜਾ ਪਰੇਸ਼ਾਨ ਕਰ ਰਹੇ ਆ। ਮੁੱਦਾ ਕੋ ਹੁੰਦਾ ਕੁਛ ਆ, ਬਣਾਏ ਕੁਛ ਹੋਰ ਲੈਂਦੇ।
ਉਹ ਤਾਂ ਤੁਹਾਡੇ ਤੇ ਆਰੋਪ ਲਾ ਰਹੇ, ਕਹਿੰਦੇ ਸਰਪੰਚ ਸਾਹਿਬ ਨੂੰ ਵੋਟਾਂ ਨਹੀਂ ਅਸੀਂ ਪਾਈਆਂ ਤੇ ਉਹਦੀ ਜਿਹੜੀ ਹੈ ਸਾਡੇ ਨਾਲ ਖੁੰਦਕ ਰੱਖੀ ਜਾ ਰਹੀ ਹੈ, ਸਰਪੰਚ ਸਾਹਿਬ ਬੰਦੇ ਭੇਜਦੇ ਆ, ਉਹ ਸਾਡੇ ਨਾਲ ਮਾਰ ਕਟਾਈ ਕਰਦੇ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਸਰਪੰਚ ਨੂੰ ਕੀ ਲੋੜ ਆ? ਸਰਪੰਚ ਬਣ ਗਿਆ, ਹੁਣ ਉਹ ਕਿਸ ਲਈ ਖੁੰਦਕ ਰੱਖੂਗਾ? ਅਸੀਂ ਤਾਂ ਨੇ ਸਾਰੇ ਮਿਲ ਕੇ ਚੱਲੋ, ਸਾਰਿਆਂ ਨੂੰ ਹੱਕ ਬਰਾਬਰ ਆ। ਅਸੀਂ ਕਿਸੇ ਨਾਲ ਕੋਈ ਲੜਾਈ ਨਹੀਂ ਕਰਨਾ ਚਾਹੁੰਦੇ, ਕਿਸੇ ਨੂੰ ਅਸੀਂ ਮੰਨ ਲਓ ਇਹ ਨਹੀਂ ਕਹਿਣਾ ਚਾਹੁੰਦੇ ਵੀ ਸਾਨੂੰ ਉਹਨੇ ਵੋਟਾਂ ਨਹੀਂ ਪਾਈਆਂ। ਮੈਂ ਤਾਂ ਹਰ ਇੱਕ ਨੂੰ ਕਿਹਾ ਵੀ ਜੇ ਮੈਂ ਬਣ ਗਿਆ, ਮੈਨੂੰ ਹਰ ਇੱਕ ਨੇ ਵੋਟ ਪਾ ਦਿੱਤੀ, ਮੇਰਾ ਕੋਈ ਕਿਸੇ ਨਾਲ ਰੰਜ ਨਹੀਂ ਆ।
ਨਰੇਗਾ ਦਾ ਕੀ ਮਸਲਾ ਹੈਗਾ?
ਨਰੇਗਾ ਦਾ ਕੋਈ ਮਸਲਾ ਨਹੀਂ। ਅਸੀਂ ਆਨੇ ਅਸੀਂ ਅਲੌਸਮੈਂਟ ਕਰਾਉਂਦੇ ਆ ਸਪੀਕਰ ਦੇ ਵਿੱਚ, ਸਰਕਾਰੀ ਜਗ੍ਹਾ ਤੇ ਹਰ ਇੱਕ ਦਾ ਭਰਦੇ ਆ ਫਾਰਮ। ਅਸੀਂ ਆਨੇ ਜੀ ਸਦਕੇ ਜੋ ਵੀ ਆਏ, ਉਹ ਕਿਸੇ ਨੂੰ ਮਨਾ ਨਹੀਂ ਆ ਨਰੇਗਾ ਵਾਸਤੇ।
ਸਕੂਲ 'ਚ ਅਸੀਂ ਬੰਦੇ ਸਾਧਦੇ ਹਾਂ।
ਤੇ ਇਹ ਜਿਹੜਾ ਹੁਣ ਉਹ ਤਿੰਨ ਘਰ ਕਹਿ ਰਹੇ ਆ ਵੀ ਸਾਡੇ ਰਾਤ ਦੇ ਸਮੇਂ ਆ ਕੇ ਸਾਡੇ ਨਾਲ ਮਾਰ ਕੁਟਾਈ ਕੀਤੀ ਗਈ, 40 ਤੋਂ 50 ਬੰਦੇ ਸੀ, ਪਹਿਲਾਂ ਸੁੱਚ ਕੱਟ ਦਿੰਦੇ ਆ, ਲਾਈਟ ਬੰਦ ਕਰ ਦਿੰਦੇ ਵੀ ਕੋਈ ਵੀਡੀਓ ਨਾ ਬਣਾ ਸਕੇ, ਤੇ ਉਸ ਤੋਂ ਬਾਅਦ ਮਾਰ ਕੁਟਾਈ ਕੀਤੀ ਜਾਂਦੀ ਹੈ, ਬੰਦੇ ਕੁਝ ਹਸਪਤਾਲ 'ਚ ਵੀ ਦਾਖਲ ਹੋਏ ਆ।
ਹਾਂਜੀ।
ਇਹ ਸ਼ੁਰੂ ਕਿਵੇਂ ਹੋਇਆ?
ਇਹ ਸ਼ੁਰੂ ਜੀ ਇਸ ਤਰ੍ਹਾਂ ਵੀ 25 ਤਰੀਕ ਨੂੰ ਦਿਨੇ ਅਸੀਂ ਸਰਕਾਰੀ ਲਾਈਟਾਂ ਲਾ ਰਹੇ ਸੀ। ਲਾਈਟਾਂ ਲਾਉਂਦੇ ਹੋਏ ਇਹਨਾਂ ਦੇ ਕੋਈ ਬਾਬੇ ਦੀ ਜਗ੍ਹਾ, ਉੱਥੇ ਵੀ ਅਸੀਂ ਕਿਹਾ ਚਲੋ ਇੱਕ ਸਰਕਾਰੀ ਲਾਈਟ ਲਾ ਦਿਓ। ਇਹਨਾਂ ਦਾ ਚਾਚਾ ਸੀਗਾ ਲੱਗਦਾ ਜਿਹੜਾ ਬਚਨ ਆ, ਉਹਨੇ ਉੱਥੇ ਰੋਕਿਆ।
ਬਚਨ ਨਹੀਂ, ਬਚਨ ਦਾ ਚਾਚਾ।
ਆ ਬਚਨ ਦਾ ਚਾਚਾ, ਉਹਨੇ ਉਹਨੂੰ ਉੱਥੋਂ ਰੋਕਿਆ। ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਉੱਥੇ ਚਲਾ ਗਿਆ। ਮੈਂ ਉਹਨੂੰ ਪੁੱਛਿਆ ਵੀ ਕੀ ਗੱਲ ਆ? ਉਹ ਕਹਿੰਦਾ ਵੀ ਮੇਰੀ ਤਾਰ ਮਾੜੀ ਐ, ਸੜ ਜੂਗੀ। ਠੀਕ ਆ। ਮੈਂ ਉਹਨੂੰ ਇਹ ਗੱਲ ਹੀ ਕਿਹਾ ਵੀ ਜੇ ਤੇ ਤੇਰੀ ਤਾਰ ਸੜ ਜਾਂਦੀ ਹੈ, ਮੈਂ ਜ਼ਿੰਮੇਵਾਰ ਆ, ਮੈਥੋਂ ਆ ਕੇ ਤੂੰ ਤਾਰ ਨਵੀਂ ਲੈ ਜੀ। ਅਗਰ ਤੇਰਾ ਜੇ ਬਿੱਲ ਜ਼ਿਆਦਾ ਆਉਂਦਾ, ਜਿੰਨਾ ਪਹਿਲਾਂ ਆਉਂਦਾ ਉਸ ਤੋਂ ਵੱਧ ਆਉਂਦਾ, ਉਹਦਾ ਮੈਂ ਭੁਗਤਾਨ ਕਰੂੰਗਾ। ਇਹਦੀ ਸੈਟੀਸਫਾਈ ਹੋ ਗਏ, ਉਹ ਕਹਿੰਦੇ ਲਾ ਲਓ ਲਾਈਟ ਦਾ ਕੋਈ ਚੱਕਰ ਨਹੀਂ। ਅਸੀਂ ਲਾਈਟ ਲਾ ਕੇ ਮੁੰਡੇ ਅਸੀਂ ਘਰੇ ਆ ਗਏ ਆ। ਰਾਤ ਨੂੰ ਤਕਰੀਬਨ ਇਹਨਾਂ ਨੇ 8 8:30 ਵਜੇ 112 ਤੇ ਫੋਨ ਕੀਤਾ, ਉੱਥੋਂ ਪੁਲਿਸ ਆਈ ਆ। ਪੁਲਿਸ ਨੂੰ ਵੀ, ਮੈਨੂੰ ਵੀ ਉਹਨਾਂ ਨੇ ਫੋਨ ਕੀਤਾ। ਮੈਂ ਕਿਹਾ ਜੀ ਕੋਈ ਰੌਲਾ ਨਹੀਂ ਆ, ਤੁਸੀਂ ਨਾ ਜਾਓ, ਜੇ ਜਾਣਾ ਤੁਹਾਡੀ ਮਰਜ਼ੀ। ਉਹ ਕਹਿੰਦੇ ਚਲੋ ਅਸੀਂ ਗੇੜਾ ਕੱਢ ਕੇ ਆਵਾਂਗੇ ਜੀ। ਪੁਲਿਸ ਆ ਕੇ ਉੱਥੋਂ ਵਾਪਸ ਹਜੇ ਪਿੰਡ ਨਹੀਂ ਪਹੁੰਚੀ, ਇਹਨਾਂ ਨੇ ਸੁੱਤੇ ਪਿਆਂ ਲੋਕਾਂ ਤੇ ਜਾ ਕੇ ਅਟੈਕ ਕਰਤਾ।
ਕਿੰਨੇ ਲੋਕਾਂ ਨੇ?
ਇਹ ਉੱਥੇ ਹੀ ਜਿਹੜੇ ਕਈ ਐਂਟੀ ਪਾਰਟੀ ਵਾਲੇ ਆ, ਜਿਨ੍ਹਾਂ ਨੂੰ ਮੰਨ ਲਓ ਹਾਰ ਬਰਦਾਸ਼ਤ ਨਹੀਂ ਹੁੰਦੀ।
ਹੂੰ ਅੱਛਾ।
ਹਾਂਜੀ, ਇਹਨਾਂ ਨੇ ਉਹਦੇ ਤੇ ਅਟੈਕ ਕੀਤਾ। ਉਹ ਹੁਣ ਆਹ ਸਾਡੇ ਕੋਲੇ ਬੈਠੇ ਜਾਂ ਉਹਦੇ ਵਿਚਾਰੀ ਦੇ ਸੱਟਾਂ ਵੱਜੀਆਂ, ਉਹਦੇ ਘਰ ਵਾਲੇ ਦੇ ਵੀ ਸੱਟਾਂ ਵੱਜੀਆਂ। ਫਿਰ ਇਹ ਦੂਜੇ ਘਰੇ ਗਏ ਆ, ਉਹਨੂੰ ਕੁੱਟ ਕੇ ਅਗਲੇ ਘਰੇ ਚਲੇ ਗਏ ਆ। ਉਹਨਾਂ ਦੇ ਵੀ ਜਾ ਕੇ ਦਰਵਾਜ਼ੇ ਇਹਨਾਂ ਨੇ ਭੰਨੇ ਆ। ਵੀਡੀਓ ਤਾਂ ਅਸੀਂ ਉਪਲਬਧ ਕਰਵਾ ਸਕਦੇ ਹਾਂ ਤੁਹਾਨੂੰ ਮੌਕੇ ਤੇ, ਜੋ ਵੀ ਉਹਨਾਂ ਨਾਲ ਹੋਇਆ, ਜਿਹੜੀਆਂ ਸੱਟਾਂ ਵੱਜੀਆਂ ਉਹ ਵੀ ਤੁਹਾਨੂੰ ਅਸੀਂ ਉਪਲਬਧ ਕਰਾ ਸਕਦੇ ਹਾਂ, ਕਿਸ ਤਰ੍ਹਾਂ ਇਹਨਾਂ ਨੇ ਕੁੱਟਿਆ ਉਹਨਾਂ ਨੂੰ। ਵੇਖੋ, ਲੜਾਈ ਕਿਸੇ ਹੋਰ ਚੀਜ਼ ਦੀ ਆ, ਕਿਸੇ ਸੁੱਤੇ ਪਏ ਨੂੰ ਬੰਦੇ ਨੂੰ ਜਾ ਕੇ ਘਰੇ ਢਾਉਣਾ ਕਿੰਨੀ ਮਾੜੀ ਗੱਲ ਆ। ਜਦੋਂ ਇਹ ਗੱਲ ਹੋਈ ਆ ਤੇ ਉਹਨਾਂ ਨੇ ਪਿੰਡ ਮੈਨੂੰ ਫੋਨ ਕੀਤਾ, ਮੈਂ ਵੀ ਉੱਥੇ ਗਿਆ, ਜਾ ਕੇ ਵੇਖਿਆ ਤਾਂ ਹਾਲਾਤ ਜਿਹੜੇ ਇੰਨੇ ਸੀਗੇ ਬੁਰੇ ਸੀ। ਫਿਰ ਅਸੀਂ ਇਹਨਾਂ ਨੂੰ ਚੱਕਿਆ, ਇਹਨਾਂ ਨੂੰ ਜਾ ਕੇ ਹਸਪਤਾਲ ਦਾਖਲ ਕਰਵਾਇਆ। ਆਹੀ।
ਉਹਦੀ ਕੋਈ FIR ਕੱਟੀ ਗਈ ਹੈ, ਕੁਝ ਕਾਰਵਾਈ?
ਹਾਂਜੀ, ਉਹਦਾ FRI ਕੱਟੀ ਗਈ ਆ ਹਜੇ ਉਹਨਾਂ, ਲੇਕਿਨ ਬਿਆਨ ਲੈਣ ਨਹੀਂ ਹਜੇ ਤੱਕ ਆਈ ਮੁਲਾਜ਼ਮ।
ਨਹੀਂ, MLR।
MLR ਕੱਟੀ ਗਈ ਆ ਜੀ।
ਉਸ ਤੋਂ ਬਾਅਦ ਉਹ 4 ਦਿਨ ਹਸਪੀਟਲ ਰਹੇ ਆ ਜੀ।
ਹਾਂ ਹਾਂ, ਕੋਈ ਉੱਥੇ ਉਹ ਨਹੀਂ ਆਇਆ।
ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਅਗਰ ਪੁਲਿਸ ਪੈਰਵਾਈ ਕਰਦੀ, ਕਾਰਵਾਈ ਕਰਦੀ, ਤਾਂ ਸ਼ਾਇਦ ਇਹ ਜਿਹੜੀ ਦੂਸਰੀ ਵਾਰ ਕੱਲ ਇਹਨਾਂ ਨੇ ਪਲਾਨਿੰਗ ਨਾਲ ਲੜਾਈ ਉੱਥੇ ਕਰਵਾਈ ਆ, ਉਹ ਨਹੀਂ ਹੋਣੀ ਸੀ। ਇਹ ਵੇਖੋ ਜੀ, ਸਭ ਤੋਂ ਜਿਹੜੀ ਇਹਨਾਂ ਵਾਸਤੇ ਸ਼ਰਮਨਾਕ ਗੱਲ ਇਹ ਆ ਵੀ ਇਹ ਗਰੀਬਾਂ ਨੂੰ ਆਪਸ ਵਿੱਚ ਉਹਨਾਂ ਨੂੰ ਲੜਾ ਰਹੇ ਆ। ਠੀਕ ਹੈ ਜੀ, ਇਹ ਪਿੰਡ ਦੇ ਵਿੱਚ ਦੋ ਜਿਨ੍ਹਾਂ ਨੇ ਇੱਕ ਆ ਲਖਵਿੰਦਰ ਸਿੰਘ ਲੱਖਾ ਹੋ ਗਿਆ ਜੀ, ਇੱਕ ਆ ਲਾਡੀ ਹੋ ਗਿਆ ਜੀ, ਉਹਦਾ ਨਾਂ ਨਹੀਂ ਪੱਕਾ ਮੈਂ ਜਾਣਦਾ, ਇੱਕ ਹਰਮੀਤ ਸਿੰਘ ਲਾਡੀ ਜੀ, ਇੱਕ ਸਭ ਤੋਂ ਵੱਡਾ ਜਿਹੜਾ ਅੱਗ ਲਾਉਣ ਉਹ ਹੈਗਾ ਜੀ ਕੁਲਵਿੰਦਰ ਸਿੰਘ ਕਿੰਦਰ ਜੀ। ਅੱਜ ਹੁਣ ਮੈਂ ਸੁਣਿਆ ਵੀ ਉਹ ਪਿੰਡ ਚੋਂ ਅੱਗ ਲਾ ਕੇ ਤੇ ਉਹ ਫਰਾਰ ਹੋ ਚੁੱਕਿਆ। ਵੀ ਜਿਹੜੀ ਇਹ ਇਹਨਾਂ ਨੇ ਜੀ ਵੇਖੋ, ਇਹਨਾਂ ਨੇ ਸਾਰਾ ਕੰਮ ਜਦੋਂ ਦਾ ਇਲੈਕਸ਼ਨ ਹੋਇਆ ਜੀ, ਕਦੇ ਇਹ ਜਿਹੜੇ ਉੱਥੋਂ ਦੇ ਲੋਕਾਂ ਨੂੰ ਜਾ ਕੇ ਭੜਕਾਉਂਦੇ ਆ, ਤੁਸੀਂ ਇਸ ਸਰਪੰਚ ਨਾਲ ਨਰੇਗਾ ਨਾਲ ਕੰਮ ਨਹੀਂ ਕਰਨਾ, ਆਪਾਂ ਤੁਹਾਨੂੰ ਅਲੱਗ ਤੋਂ ਨਰੇਗਾ ਦੇਵਾਂਗੇ, ਤੁਸੀਂ ਪਰਵਾਹ ਨਾ ਕਰੋ ਕਿਸੇ ਗੱਲ ਦੀ। ਇਹ ਹੱਲਾਸ਼ੇਰੀ ਉਹਨਾਂ ਨੂੰ ਇੰਨੀ ਕੁ ਦਿੰਦੇ ਆ ਜੀ, ਉਹਨਾਂ ਨੂੰ ਉਕਸਾਉਂਦੇ ਆ ਲੜਾਈ ਵਾਸਤੇ। ਵੇਖੋ, ਇਹ ਇੱਕੋ ਹੀ ਪਰਿਵਾਰ ਆ ਸਾਰਾ, ਕੋਈ ਇਹਨਾਂ ਚੋਂ ਅਲੱਗ ਨਹੀਂ ਗਾ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਨਾ ਲੜੋ, ਇਹਨਾਂ ਨੇ ਸਾਨੂੰ ਕਾਫੀ ਵਾਰੀ ਕਿਹਾ ਵੀ ਤੁਸੀਂ ਢਾਣੀ ਨਹੀਂ ਗੇੜਾ ਮਾਰਦੇ, ਪਰ ਵੇਖੋ ਬਿਨਾਂ ਕੰਮ ਤੋਂ ਅਸੀਂ ਢਾਣੀ, ਸਾਡਾ ਕੋਈ ਕੰਮ ਨਹੀਂ। ਜਦੋਂ ਅਸੀਂ ਉੱਥੇ ਕੋਈ ਨਾਲੀਆਂ ਲਾਈਟਾਂ ਲਾਵਾਂਗੇ ਉਦੋਂ ਜਾਵਾਂਗੇ, ਲੇਕਿਨ ਇਹ ਹਰ ਰੋਜ਼ ਜੁੰਡਲੀ ਬਣਾ ਕੇ ਉੱਥੇ ਢਾਣੀ ਜਾਂਦੇ ਆ। ਉੱਥੇ ਢਾਣੀ ਜਾ ਕੇ ਇਹਨਾਂ ਨੇ ਬੰਦੇ ਇਕੱਠੇ ਕਰਨੇ ਆ, ਬੰਦੇ ਇਕੱਠੇ ਕਰਕੇ ਉਹਨਾਂ ਦੇ ਫਿਰ ਦੂਜੇ ਲੋਕਾਂ ਤੇ ਪ੍ਰੈਸ਼ਰ ਪਾਉਣਾ। ਵੇਖੋ, ਸਰਪੰਚ ਬਣੇ ਆ ਅਸੀਂ, ਸਾਡਾ ਦੁੱਖ ਦੇ ਸੁੱਖ ਦੇ ਇਹਨਾਂ ਨੇ ਜਦੋਂ ਫੋਨ ਕਰਨਾ, ਸਾਡਾ ਜਾਣ ਦਾ ਫਰਜ਼ ਵੀ ਬਣਦਾ। ਠੀਕ ਹੈ ਜੀ। ਇਹ ਜੇ ਧੱਕਾ ਉੱਥੇ ਨਜਾਇਜ਼ ਕਰਵਾਉਂਦੇ ਆ ਤਾਂ ਅਸੀਂ ਜਾਂਦੇ ਹਾਂ। ਹੁਣ ਕੱਲ੍ਹ ਦੀ ਗੱਲ ਸੁਣੋ ਜੀ, ਕੱਲ੍ਹ ਸੁਬਾਹ ਸੁਬਾਹ ਮੈਂ ਸੈਰ ਕਰਨ ਜਾ ਰਿਹਾ ਸੀ, ਮੈਨੂੰ ਉਦੋਂ ਇਹਨਾਂ ਦਾ ਫੋਨ ਆਇਆ ਵੀ ਇਹ 4 ਤੋਂ 5 ਬੰਦੇ ਪਿੰਡੋਂ ਆਏ ਆ, ਇਹਨਾਂ ਨੇ ਆ ਕੇ ਇੱਕ ਪਿੰਡ ਦੇ ਘਰ ਦੇ ਵਿੱਚ ਜਿਹੜੇ ਬੰਦੇ ਇਹਨਾਂ ਦੇ ਗਲ ਪਏ ਸੀ, ਉਹਨਾਂ ਦੇ ਘਰੇ ਇਹਨਾਂ ਨੇ ਇਕੱਠ ਕਰਨਾ ਸ਼ੁਰੂ ਕਰਤਾ। ਤੇ ਮੈਨੂੰ ਉਹ ਆਂਟੀ ਨੇ ਫੋਨ ਕੀਤਾ, ਕਹਿੰਦੀ ਵੀ ਤੁਸੀਂ ਆਓ, ਆ ਕੇ ਵੇਖੋ ਵੀ ਇਹ ਇਕੱਠ ਕਰ ਰਹੇ ਆ, ਸਾਡੇ ਫੇਰ ਨਾ ਗਲ ਪੈ ਜਾਣ, ਵੀ ਜਿਹੜੀ ਹਜੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਸਾਨੂੰ ਖਸਦਾ ਵੀ ਸਾਡੇ ਹਜੇ ਤੱਕ ਬਿਆਨ ਨਹੀਂ ਹੋਏ, ਵੀ ਸਾਡੇ ਫੇਰ ਨਾ ਸੱਟਾਂ ਮਾਰਨੇ। ਫਿਰ ਅਸੀਂ ਗਏ ਆ ਇੱਥੋਂ, ਅਸੀਂ ਪੈਦਲ ਹੀ ਗਏ ਆ, ਕੋਈ ਸਾਡੇ ਕੋਲੇ ਡਾਂਗ ਸੋਟੀ ਨਹੀਂ ਜੀ। ਇਸ ਗੱਲ ਦੀ ਪੁਲਿਸ ਛਾਣਬੀਨ ਕਰ ਲਵੇ, ਅਸੀਂ ਸਹੁੰ ਵੀ ਦੇਣ ਨੂੰ ਤਿਆਰ ਹਾਂ ਜੇ ਅਸੀਂ ਕੋਈ ਘਰੋਂ ਸੰਦ ਲੈ ਕੇ ਗਏ ਹੋਈਏ।
ਇੱਕ ਮਾਮਲਾ ਸਾਹਮਣੇ ਆਇਆ, ਪਿੰਡ ਹੈਗਾ ਚੱਕ ਢਾਬ ਵਿਸ਼ਾਲ ਜੋਈਆ, ਝੁੱਗੀਆਂ ਵੀ ਆਨੰਦ ਸਿੰਘ ਉਸ ਨੂੰ ਕਹਿੰਦੇ। ਉੱਥੇ ਸਰ ਲੜਾਈ ਝਗੜਾ ਚੱਲ ਰਿਹਾ ਹੈ, ਇੱਕ ਨਹੀਂ ਦੋ ਨਹੀਂ ਤਿੰਨ ਵਾਰ ਲੜਾਈ ਝਗੜਾ ਹੋ ਗਿਆ ਵਾ ਤੇ ਇਲਜ਼ਾਮ ਲੱਗ ਰਿਹਾ ਕਿ ਜਿਹੜੇ ਉੱਥੋਂ ਦੇ ਪਿੰਡ ਦੇ ਸਰਪੰਚ ਹੈ ਉਹਨਾਂ ਦੇ ਵੱਲੋਂ ਜਿਹੜਾ ਕੀ ਹੈ ਉੱਥੇ ਨਾਲ ਬੰਦੇ ਲਿਜਾ ਕੇ ਲੜਾਈ ਝਗੜਾ ਕਰਾਇਆ ਜਾ ਰਿਹਾ। ਉਹ ਮਸਲਾ ਹੈ ਕੀ?
ਮਸਲਾ ਜੀ ਇਸ ਝੁੱਗੀਆਂ ਆਨੰਦ ਸਿੰਘ ਦੀ ਬਾਹਰ ਢਾਣੀ ਹੈ ਇੱਕ ਟਾਪ ਕਸ਼ਾਲ ਜੋਈਆਂ ਦੀ, ਜਿੱਥੇ ਕਰੀਬ 100 ਕੁ ਪਰਿਵਾਰ ਰਹਿੰਦਾ ਹੈ, 100 ਘਰ ਰਹਿੰਦਾ ਹੈ। ਉਹ ਆਪਸ ਵਿੱਚ ਰਿਸ਼ਤੇਦਾਰ ਹੀ ਨੇ ਤੇ ਉਹ ਆਪਣੇ ਕਿਸੇ ਗੱਲ ਨੂੰ ਲੈ ਕੇ 26 ਤਰੀਕ ਨੂੰ ਆਪਸ 'ਚ ਲੜ ਪਏ ਸੀ, ਜਿਹਦੇ 'ਚ ਅਸੀਂ ਦੋਨਾਂ ਪਾਰਟੀਆਂ ਦੇ ਖਿਲਾਫ ਜਿਹੜਾ ਹੈ ਕ੍ਰੋਸ FIR ਦਰਜ ਕਰਤੀ ਤੇ ਉਹ ਇਨਵੈਸਟੀਗੇਸ਼ਨ ਜਾਰੀ ਹੈ ਉਹਦੀ। ਉਸ ਤੋਂ ਬਾਅਦ ਉਸੇ ਗੱਲ ਨੂੰ ਲੈ ਕੇ ਮਤਲਬ ਇਹਨਾਂ ਦੇ ਬਾਅਦ ਦੇ ਵਿੱਚ ਫਿਰ ਡਿਸਪਿਊਟ ਹੋਇਆ, ਜਿਹੜਾ ਕੁਛ ਮਸਲਾ ਇਹ ਨਰੇਗਾ ਦਾ ਬਣਾਉਂਦੇ ਆ, ਤੇ ਪਾਰਟੀਬਾਜ਼ੀ ਹੋਣ ਕਰਕੇ ਇਹਨਾਂ ਦਾ ਡਿਸਪਿਊਟ ਚੱਲ ਰਿਹਾ, ਜਿਹਦੇ ਸੰਬੰਧੀ ਅਸੀਂ ਹਰ ਪਹਿਲੂ ਤੋਂ ਤਫਤੀਸ਼ ਕਰ ਰਹੇ ਹਾਂ।
ਸਰ, ਕਹਿੰਦੇ ਵੀ ਸਰਪੰਚ ਵੱਲੋਂ ਇਲਜ਼ਾਮ ਨੇ ਕਿ ਕੁੱਟਮਾਰ ਕੀਤੀ ਜਾ ਰਹੀ ਹੈ ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ, ਵੋਟਾਂ ਦਾ ਵੀ ਇਹ ਜਿਹਾ ਕੋਈ ਮਸਲਾ ਸਾਹਮਣੇ ਆਇਆ?
ਵੋਟਾਂ ਦਾ ਕੋਈ ਮਸਲਾ ਨਹੀਂ ਗਾ, ਪਾਰਟੀਬਾਜ਼ੀ ਹੈਗੀ ਹੈ ਜੀ ਨਵੇਂ ਤੇ ਪੁਰਾਣੇ ਸਰਪੰਚ ਦੀ, ਇਹਨਾਂ ਦੀ ਆਪਸ ਵਿੱਚ ਪਾਰਟੀਬਾਜ਼ੀ ਹੈ, ਹੋਰ ਵੋਟਾਂ ਦਾ ਤਾਂ ਹੁਣ ਕੋਈ ਮਸਲਾ ਨਹੀਂ ਹੈ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਕਾਰਵਾਈ ਕਾਨੂੰਨ ਮੁਤਾਬਕ ਕੀਤੀ ਜਾ ਰਹੀ ਹੈ। ਜਿਹੜਾ ਪਹਿਲਾਂ ਜਦੋਂ 26 ਤਰੀਕ ਨੂੰ ਲੜਾਈ ਹੋਈ, ਉਹ ਜਿਨ੍ਹਾਂ ਜਿਨ੍ਹਾਂ ਦੀ ਇਨਵੋਲਵਮੈਂਟ ਸੀ ਵਿੱਚ, ਉਹਨਾਂ ਦੇ ਖਿਲਾਫ FIR ਦਰਜ ਕਰਤੀ।
ਜੀ, ਹੁਣ ਫਿਰ ਇੱਕ ਲੜਾਈ ਹੋਈ ਹੈ, ਇੱਕ ਪਾਲਾ ਸਿੰਘ ਨਾਮ ਦਾ ਸ਼ਖਸ ਜਿਹੜਾ ਉਹ ਦਾਖਲ ਐਡਮਿਟ ਹੋਇਆ ਹਸਪਤਾਲ 'ਚ।
ਉਹ ਅਜੇ ਉਹਦੇ ਸੰਬੰਧੀ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਆਈ ਹੈ ਜੀ। ਤੇ ਕੱਲ੍ਹ ਸੰਡੇ ਸੀਗਾ, ਸੰਡੇ ਕਰਕੇ ਅੱਜ ਆ ਜਾਊਗੀ, ਉਹਦੀ ਵੀ FIR ਦਰਜ ਕਰਾਂਗੇ ਜੋ ਵੀ।
ਠੀਕ, thank you.
ਸਭ ਨੂੰ।
Thank.